ਹੀ ਹਾਲਾ ਪਟਿਆਲੇ ਵਾਲਿਓ 1 ਜੂਨ ਨੂੰ ਝਾੜੂ ਵਾਲਾ ਬਟਨ ਦੱਬਣ ਲਈ ਤਿਆਰ ਹੋ ਆ ਤੁਹਾਡਾ ਜੋਸ਼ ਤੁਹਾਡਾ ਜਨੂੰਨ ਦੇਖ ਕੇ ਸਾਰੀ ਥਕਾਵਟ ਲਹਿ ਗਈ ਅੱਜ ਆਖਰੀ ਦਿਨਾਂ ਬਲਕੇ ਆਖਰੀ ਘੰਟਾ ਚੱਲ ਰਿਹਾ ਪਰਚਾਨ ਦਾ ਪਰ ਵੀਰੋ ਤੁਸੀਂ ਦੋ ਦਿਨ ਹੁਣ ਪੰਜਾਬ ਨੂੰ ਸੌਂਪ ਦਿਓ ਦੋ ਦਿਨ ਉਸ ਤੋਂ ਬਾਅਦ ਪੀੜੀਆਂ ਬਦਲ ਦਿਆਂਗੇ ਸੋਨੇ ਦੀ ਚਿੜੀ ਪੰਜਾਬ ਨੂੰ ਬਣਾ ਦੇਾਂਗੇ ਜਿੱਦ ਜਿਹੜੇ ਅਸੀਂ ਪਲਾਨ ਬਣਾਏ ਬੈਠੇ ਆ ਬਾ ਤੁਹਾਡਾ 1 ਜੂਨ ਤੱਕ ਤੁਸੀਂ ਫਰਜ਼ ਨਿਭਾ ਦਿਓ ਇਹ ਮਹਿਲਾ ਆਣਿਆਂ ਦਾ ਸ਼ਹਿਰ ਹੈ ਉਹ ਜਦੋਂ ਮੁਗਲਾਂ ਦਾ ਰਾਜ ਸੀ ਉਹ ਮੁਗਲਾਂ ਨਾਲ ਸੀ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਹ ਅੰਗਰੇਜ਼ਾਂ ਨਾਲ ਸੀ ਜਦੋਂ ਕਾਂਗਰਸ ਦਾ ਰਾਜ ਸੀ ਉਹ ਕਾਂਗਰਸ ਨਾਲ ਸੀ ਜਦੋਂ ਅਕਾਲੀ ਦਲ ਦਾ ਰਾਜ ਸੀ ਉਹ ਅਕਾਲੀਗਲ ਨਾਲ ਸੀ ਅੱਜ ਕੱਲ ਪਾਈ ਪਨਾਰ ਆ ਜਾਏ ਪਾਈ ਪਨਾਰ ਨੇ ਕਦੇ ਲੋਕਾਂ ਨਾਲ ਹੋਇਆ ਆ ਮੋਦੀ ਆਇਆ ਸੀ ਕਿ ਦਿਹਾੜੀ ਤੇ ਬੰਦੇ ਲਿਆਂਦੇ ਸੀ ਦਿਹਾੜੀ ਤੇ ਦਿਹਾੜੀ ਵੀ ਨਹੀਂ ਮਿਲੀ ਦਿਹਾੜੀ ਵੀ ਨਹੀਂ ਮਿਲੀ 400 ਰੁਪਏ ਦੱਬ ਕੇ ਕੇਜਰੀਵਾਲ ਸਾਹਿਬ 4-400 ਰੁਪਏ ਦਿਹਾੜੀ ਤੇ ਬੰਦੇ ਲਿਆਂਦੇ ਉਹ ਵੀ ਨਹੀਂ ਦਿੱਤੇ ਬਾਅਦ ਚ ਗੁਰੂ ਘਰ ਲੰਗਰ ਨਾ ਕਹੇ ਭਾਈ ਗੁਰੂ ਹਾਂ ਜੀ ਅੱਛਾ ਪਿਆਰ ਇਹ ਤਾਂ ਇਹਦਾ ਕੋਈ ਮੁੱਲੀ ਨਹੀਂ ਨਾ ਜਿਹੜਾ ਤੁਸੀਂ ਸਾਨੂੰ ਪਿਆਰ ਕਰਦੇ ਹੋ ਲੋ ਐ ਕਰਦਾ ਮੈਂ 10 15 ਸਕਿੰਟ ਤੁਹਾਡੇ ਪਿਆਰ ਵਾਸਤੇ ਮੈਂ ਕਿ ਤੁਹਾਡੇ ਵੱਲ ਕਰ ਦੇਣਾ ਭੜਾਸ ਕੱਢ ਲੋ 25 25 ਮਈ ਨੂੰ ਦਿੱਲੀ ਚ ਵੋਟਾਂ ਹੋਈਆਂ ਨੇ ਦਿੱਲੀ ਦੇ ਕਿਨਾਰਾ ਚੱਲਿਆ ਕਿ 25 ਮਈ ਬੀਜੇਪੀ ਗਈ ਹਾਂਜੀ ਇਕਲੀ ਕਿਕਲੀ ਉਹ ਕਿਉਂ ਸੁਣਦੇ ਹੋ ਕਿਕਲੀ ਉਹਨਾਂ ਦੀ ਜਾਨ ਪਈ ਆ ਨਿਕਲੀ ਫਿਰ ਸਫਾਇਆ ਕਰਨ ਨੂੰ ਕਾਹਨ ਪਹਿਲਾਂ ਕੇਜਰੀਵਾਲ ਸਾਹਿਬ ਦੇ ਸਾਹਮਣੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਸਾਨੂੰ ਦੱਸੋ ਉਸ ਤੋਂ ਬਾਅਦ ਕਿਕਲੀ ਸੁਣਾਉਂਗਾ ਇਨਕਲਾਬ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਬੋਲੇ ਸੋਨਿਆ ਜੈ ਕਿਕਲੀ ਕਲੀਰ ਦੀ ਬੜੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਉਹ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖਰਾਨੇ ਕੋ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਬੀਬਾ ਜੀ ਅੱਗੇ ਕਹਿੰਦੇ ਨੇ ਕਿ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਚਾਹੁੰਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਮੇਰਾ ਸੁੱਕੀ ਜਾਏ ਖੂਨ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋਂ-ਜੋ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਕੁੱਗੀ ਛਿੱਤਰ ਨਾਲ ਕੁੱਟੀ ਐ ਪਰ ਹੁਣ ਸਾਡੀ ਜੜ ਮਾਨਸਤੋਜ ਵਾਲੇ ਨੇ ਬੋਟੀ ਐ ਲਾਹਰ ਪਟਿਆਲੇ ਵਾਲੋ 4 ਤਰੀਕ ਤੋਂ ਬਾਅਦ ਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਸਦਾ ਲਈ ਬੋਲੇ ਸੋਨਿਹਾਲ ਕੇ ਜੀ ਵਾ ਸਭ ਦੇਸ਼ ਦੇ ਸਨਿਤਾ ਜਿਨਾਂ ਨੇ ਵੱਡੇ ਵੱਡੇ ਲੀਡਰਾਂ ਨੂੰ ਉਹ ਸਮਾਨਾਂ ਚੁੜਦਿਆਂ ਨੂੰ ਧਰਤੀ ਤੇ ਲਾਇਆ ਹੈ ਐਸਾ ਇੱਕ ਕ੍ਰਾਂਤੀਕਾਰੀ ਨੇਤਾ ਦੇਸ਼ ਨੂੰ ਮਿਲਿਆ ਜਿਨੇ ਆਮ ਲੋਕਾਂ ਦੀ ਰਾਜਨੀਤੀ ਕੀਤੀ ਜਿਨੇ ਸਕੂਲਾਂ ਦੀ ਗੱਲ ਹੋਣ ਲੱਤੀ ਜਿਨੇ ਕਾਲਜਾਂ ਦੀ ਬਿਜਲੀ ਦੀ ਹਸਪਤਾਲਾਂ ਦੀ ਗੱਲ ਹੋਣ ਲੱਤੀ ਇੱਕ ਵਾਰ ਜ਼ੋਰਦਾਰ ਤਾੜੀਆਂ ਅਰਵਿੰਦ ਕੇਜੀਵਾਲ ਸਾਹਿਬ ਭਾਰਤ ਮਾਤਾ ਕੀ ਜੈ ਇਨਕਲਾਬ ਜਿੰਦਾਬਾਦ ਵੰਦੇ बोले सो इतनी गर्मी में इतनी बड़ी संख्या में आज आप लोग आए हो मैं तहे दिल से आपका शुक्रिया अदा करता हूं इतनी इतने ही जोश के साथ आपको वोट देने जाना है एक तारीख को बहुत गर्मी पड़ेगी पसीने आएंगे लेकिन आप सब लोगों को घर से निकल के वोट देने जाना है आप लोगों के लिए एक खुशखबरी है मैं पूरे देश से घूम के आ रहा हूं बम्बई गया भिवंडी गया कुरुक्षेत्र गया हरियाणा गया जमशेदपुर लखनऊ पूरे देश में जनता मोदी जी को हटाने का मन बना चुकी है लोग महंगाई और बेरोजगारी से त्रस्त हैं अच्छे दिन आने वाले हैं मोदी जी जाने वाले हैं अच्छे दिन आने वाले हैं अच्छे दिन आने वाले हैं पिछले दो साल में मान साहब ने आप लोगों के लिए बहुत काम किया आम आदमी पार्टी की सरकार ने किस किस का बिजली का बिल जीरो आता है हाथ खड़े करके बताओ ये जादू नहीं है जादू है ना कि बिजली का बिल जीरो आता है बिजली आती है बिल नहीं आता ये केवल दिल्ली और पंजाब में होता है और कहीं नहीं होता दो साल में जीरो बिल अभी तीन दिन पहले अमित शाह जी आए थे लुधियाने पता है वो क्या धमकी दे के गए हैं सुना था आपने वीडियो वो धमकी दे के गए हैं लुधियाने में पंजाबियों चार जून के बाद आप लोगों ने जो पंजाब में सरकार बनाई है मैं उस सरकार को गिरा दूंगा